Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮਾਹਾਂ ਦੀ ਦਾਲ ਦੇ ਪਕੌੜੇ। ਇੱਕ ਕੌਲੀ ਆਪਾਂ ਮਾਹਾਂ ਦੀ ਦਾਲ ਦੀ ਲਈ ਆ। ਦਾਲ ਆਪਾਂ 5 ਘੰਟੇ ਪਹਿਲਾਂ ਭਿਉਂਤੀ ਸੀਗੀ। ਦਾਲ ਆਪਣੀ ਭਿੱਜ ਗਈ। ਦਾਲ ਚੋਂ ਆਪਾਂ ਪਾਣੀ ਕੱਢਤਾ। ਹੁਣ ਆਪਾਂ ਮਿਕਸੀ ਦੇ ਜੱਗ 'ਚ ਪਾ ਕੇ ਦਾਲ ਨੂੰ ਪੀਸ ਲਵਾਂਗੇ। ਦਾਲ ਆਪਾਂ ਦਰਦਰੀ ਪੀਸ ਲਈ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢ ਲਵਾਂਗੇ। ਦਾਲ ਨੂੰ ਆਪਾਂ ਭਾਂਡੇ 'ਚ ਕੱਢ ਲਵਾਂਗੇ। ਦਾਲ ਆਪਾਂ ਭਾਂਡੇ 'ਚ ਕੱਢ ਲਈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ, ਧਨੀਆ ਪਾ ਦੇਵਾਂਗੇ ਹਰਾ, ਕੜ੍ਹੀ ਪੱਤਾ ਪਾ ਦੇਵਾਂਗੇ। ਕੜ੍ਹੀ ਪੱਤੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਪਕੌੜਿਆਂ 'ਚ। ਹੁਣ ਆਪਾਂ ਸਵਾਦ ਅਨੁਸਾਰ ਲੂਣ ਮਿਰਚ ਪਾਵਾਂਗੇ। ਅੱਧਾ ਚਮਚਾ ਆਪਾਂ ਨਮਕ ਦਾ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਵਾਂਗੇ। ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਚਮਚੇ ਦਾ ਚੌਥਾ ਹਿੱਸਾ ਆਪਾਂ ਹਲਦੀ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਹਿੰਗ ਪਾਵਾਂਗੇ। ਹੁਣ ਆਪਾਂ ਸਾਰੇ ਸਮਾਨ ਨੂੰ ਮਿਕਸ ਕਰ ਲਵਾਂਗੇ। ਦਾਲ ਆਪਾਂ ਮਿਕਸ ਕਰ ਲਈ। ਤੇਲ ਆਪਣਾ ਗਰਮ ਆ। ਤੇਲ ਆਪਾਂ ਕੜਾਹੀ 'ਚ ਪਾ ਲਿਆ। ਹੁਣ ਆਪਾਂ ਪਕੌੜੇ ਬਣਾਵਾਂਗੇ। ਪਕੌੜਿਆਂ ਦੇ ਨਾਲ ਆਪਾਂ ਚਟਣੀ ਬਣਾਵਾਂਗੇ। ਆਪਾਂ ਮਿਕਸੀ ਦੇ ਜੱਗ 'ਚ ਧਨੀਆ ਪਾਵਾਂਗੇ, ਦੋ ਆਪਾਂ ਹਰੀਆਂ ਮਿਰਚਾਂ ਪਾਵਾਂਗੇ, ਅੱਧਾ ਆਪਾਂ ਪਿਆਜ਼ ਪਾਵਾਂਗੇ, ਨਮਕ ਪਾ ਦੇਵਾਂਗੇ ਅੱਧਾ ਚਮਚਾ ਆਪਾਂ, ਕਾਲੀਆਂ ਮਿਰਚਾਂ ਪਾ ਦੇਵਾਂਗੇ ਪੰਜ ਸੱਤ, ਅੱਧਾ ਚਮਚਾ ਜੀਰੇ ਦਾ ਪਾ ਦੇਵਾਂਗੇ, ਥੋੜ੍ਹਾ ਜਿਹਾ ਆਪਾਂ ਅੰਬਚੂਰ ਪਾਵਾਂਗੇ, ਚਮਚੇ ਦਾ ਚੌਥਾ ਹਿੱਸਾ ਅੰਬਚੂਰ ਪਾਵਾਂਗੇ। ਚਟਣੀ ਨੂੰ ਆਪਾਂ ਮਿਕਸੀ 'ਚ ਬਣਾ ਲਵਾਂਗੇ। ਚਟਣੀ 'ਚ ਆਪਾਂ ਪਾਣੀ ਪਾ ਦੇਵਾਂਗੇ ਥੋੜ੍ਹਾ ਜਿਹਾ। ਪਕੌੜਿਆਂ ਦੇ ਨਾਲ ਚਟਣੀ ਆਪਾਂ ਨੂੰ ਪਤਲੀ ਹੋਈ ਵਧੀਆ ਲੱਗਦੀ ਹੈ। ਚਟਣੀ ਆਪਣੀ ਬਣ ਗਈ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ। ਤੇਲ ਆਪਾਂ ਸਰ੍ਹੋਂ ਦਾ ਪਾ ਲਿਆ ਕੜਾਹੀ 'ਚ। ਤੇਲ ਆਪਣਾ ਗਰਮ ਆ। ਹੁਣ ਆਪਾਂ ਪਕੌੜੇ ਪਾਵਾਂਗੇ।
ਪਕੌੜਿਆਂ ਨੂੰ ਥੋੜ੍ਹੀ ਦੇਰ ਬਾਅਦ ਆਪਾਂ ਹਿਲਾਵਾਂਗੇ। ਪਕੌੜਿਆਂ ਨੂੰ ਆਪਾਂ ਹਿਲਾ ਦੇਵਾਂਗੇ ਹੁਣ। ਪਕੌੜੇ ਆਪਣੇ ਬਣ ਗਏ। ਹੁਣ ਆਪਾਂ ਇਹਨਾਂ ਪਕੌੜਿਆਂ ਨੂੰ ਪਲੇਟ 'ਚ ਕੱਢਾਂਗੇ। ਦੂਸਰੇ ਪਕੌੜੇ ਵੀ ਬਣਾ ਲਵਾਂਗੇ ਆਪਾਂ। ਇਹ ਪਕੌੜਿਆਂ ਨੂੰ ਜਦੋਂ ਵੀ ਆਪਣਾ ਮਨ ਕਰੇ ਆਪਾਂ ਬਣਾ ਕੇ ਖਾ ਸਕਦੇ ਹਾਂ। ਆਪਾਂ ਚਾਹ ਦੇ ਨਾਲ ਆਪਾਂ ਨੂੰ ਬਹੁਤ ਟੇਸਟੀ ਲੱਗਦੇ ਨੇ ਪਕੌੜੇ। ਪਕੌੜੇ ਆਪਣੇ ਬਣ ਗਏ, ਆਪਾਂ ਕੱਢ ਲਵਾਂਗੇ ਇਹਨਾਂ ਨੂੰ। ਪਕੌੜੇ ਆਪਣੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਸੌਸ ਨਾਲ, ਹਰੀ ਚਟਣੀ ਨਾਲ, ਚਾਹ ਨਾਲ ਆਪਾਂ ਨੂੰ ਬਹੁਤ ਟੇਸਟੀ ਲੱਗਦੇ ਨੇ। ਆਪਾਂ ਜਦੋਂ ਮਰਜ਼ੀ ਇਹਨਾਂ ਨੂੰ ਬਣਾ ਕੇ ਖਾ ਸਕਦੇ ਹਾਂ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।